ਆਹ ਲਓ ਭੈਣੇ ਤੁਹਾਡਾ ਸਮਾਨ
ਆਹ ਕਿਹੜਾ ਸਮਾਨ ਆ ਹੁਣ?
ਜਿਹੜਾ ਤੁਸੀਂ ਲਿਖਾਇਆ ਸੀਗਾ।
ਦਸ ਦਿਨ ਨਾ ਪਹਿਲਾਂ ਸਮਾਨ ਲਿਖਾਇਆ ਸੀ ਤੇ ਤੁਸੀਂ ਦਸ ਦਿਨ ਬਾਅਦ ਆ ਰਹੇ ਹੋ ਮੂੰਹ ਚੱਕ ਕੇ।
ਮੇਰੀ ਨਾ ਕੋਈ ਮਜਬੂਰੀ ਸੀਗੀ ਤਾਂ ਨਹੀਂ ਆ ਪਾਇਆ,
ਤੇ ਅਸੀਂ ਕੀ ਲੈਣਾ ਦੇਣਾ ਤੁਹਾਡੀ ਮਜਬੂਰੀ ਤੋਂ? ਕਸਟਮਰ ਸਾਡੀ ਮਜਬੂਰੀ ਦੇਖਦਾ ਵਾ।
ਪਰ ਤੁਸੀਂ ਤਾਂ ਮੇਰੀ ਮਜਬੂਰੀ ਸਮਝੋ ਨਾ।
ਅਸੀਂ ਨਹੀਂ ਸਮਝਦੇ ਕਿਸੇ ਦੀ ਮਜਬੂਰੀ। ਨਾਲੇ ਹਾਂ, ਇਹ ਸਮਾਨ ਹੁਣ ਵਾਪਸ ਲੈ ਜਾਓ। ਤੁਹਾਨੂੰ ਕੀ ਲੱਗਦਾ ਮਾਰਕੀਟ ਤੋਂ ਸਮਾਨ ਨਹੀਂ ਮਿਲਦਾ ਜੇ ਅਸੀਂ ਤੁਹਾਡੇ ਤੋਂ ਸਮਾਨ ਮੰਗਾਉਂਦੇ ਆ ਤਾਂ? ਸਮਾਨ ਅਸੀਂ ਲੈ ਆਂਦਾ, ਹੁਣ ਤੁਸੀਂ ਵਾਪਸ ਲੈ ਜਾਓ ਸਮਾਨ।
ਭੈਣੇ ਮੈਂ ਇੰਨਾ ਸਮਾਨ ਵਾਪਸ ਕਿੱਦਾਂ ਲੈ ਕੇ ਜਾਊਂਗਾ? ਮੈਨੂੰ ਤਾਂ ਮਾਲਕਾਂ ਨੇ ਦੁਕਾਨ ਤੋਂ ਕੱਢ ਦੇਣਾ ਵਾ ਫਿਰ।
ਤੇ ਇਹ ਤਾਂ ਪਹਿਲਾਂ ਸੋਚਣਾ ਸੀ ਨਾ ਦਸ ਦਿਨ।
ਤੁਸੀਂ ਰੱਖ ਲਓ ਪਲੀਜ਼, ਰਿਕੁਐਸਟ ਹੈ ਹੱਥ ਜੋੜ ਕੇ।
ਅਸੀਂ ਇੰਨਾ ਮਾਲ ਰੱਖ ਕੇ ਕੀ ਕਰਾਂਗੇ? ਜਗ੍ਹਾ ਵੀ ਤਾਂ ਹੋਣੀ ਚਾਹੀਦੀ ਹੈ ਨਾ।
ਤੁਹਾਡਾ ਤਾਂ ਵੇਖ ਹੀ ਜਾਣਾ ਨਾ ਭੈਣੇ,
ਸਮਾਨ ਡਬਲ ਡਬਲ ਨਹੀਂ ਅਸੀਂ ਰੱਖਦੇ, ਓਨਾ ਹੀ ਮੰਗਾਉਂਦੇ ਆ ਜਿੰਨਾ ਲੋੜ ਹੁੰਦੀ ਆ।
ਪਲੀਜ਼ ਭੈਣੇ ਰੱਖ ਲਓ।
ਤੁਸੀਂ ਨਾ ਇਹਨੂੰ ਵਾਪਸ ਲੈ ਜਾਓ ਹੁਣ।
ਭਾਜੀ ਕਿੱਥੇ ਆ?
ਭਾਜੀ ਹੈ ਨਹੀਂ ਗਿਆ, ਜਾਣਾ ਨਹੀਂਗਾ ਉਹਨਾਂ ਨੇ। ਤੁਸੀਂ ਸਮਾਨ ਵਾਪਸ ਲੈ ਜਾਓ ਆਪਣਾ ਬਸ।
ਭਾਜੀ ਨਾਲ ਇੱਕ ਵਾਰੀ ਗੱਲ ਹੀ ਕਰਾ ਦਿਓ।
ਭਾਜੀ ਨਾਲ ਕੋਈ ਗੱਲ ਗੁੱਲ ਨਹੀਂ ਹੋਣੀ ਹੁਣ, ਤੁਸੀਂ ਜਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਕੀ ਹੋ ਗਿਆ?
ਵੀਰੇ ਸਮਾਨ ਦਸ ਦਿਨ ਬਾਅਦ ਦੇਣ ਆ ਰਹੇ ਆ।
ਬਾਈ ਤੁਸੀਂ ਨਵੇਂ ਥੋੜ੍ਹੀ ਹੋ ਯਾਰ, ਤੁਹਾਨੂੰ ਦਸ ਦਿਨ ਪਹਿਲਾਂ ਮਾਲ ਲਿਖਾਇਆ, ਗਾਹਕ ਸਾਨੂੰ ਬੋਲ ਬੋਲ ਕੇ ਜਾ ਰਿਹਾ। ਅਸੀਂ ਤਾਂ ਬਾਈ ਅੱਕ ਕੇ ਕੱਲ੍ਹ ਮਾਲ ਮੰਗਾ ਲਿਆ, ਬਾਜ਼ਾਰੋਂ ਆ ਗਿਆ ਸੀ ਸਮਾਨ।
ਭਾਜੀ ਮੇਰੀ ਕੋਈ ਮਜਬੂਰੀ ਸੀਗੀ, ਮੈਂ ਤਾਂ ਨਹੀਂ ਆ ਪਾਇਆ।
ਵੀਰੇ ਗਾਹਕ ਨਹੀਂ ਮਜਬੂਰੀ ਸਮਝਦਾ, ਗਾਹਕ ਨੂੰ ਸਮਾਨ ਚਾਹੀਦਾ, ਉਹਨੂੰ ਸਾਡੇ ਘਰ ਦੇ ਲੈਣ ਦੇਣ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ।
ਭਾਜੀ ਅੱਗੇ ਵੀ ਤਾਂ ਮੈਂ ਟਾਈਮ ਸਿਰ ਦੇ ਕੇ ਜਾਂਦਾ, ਪਹਿਲੀ ਵਾਰੀ ਹੋਇਆ ਵਾ।
ਵੀਰ ਅਸੀਂ ਤੈਨੂੰ ਇਹ ਥੋੜ੍ਹੀ ਕਿਹਾ ਕਿ ਤੂੰ ਨਹੀਂ ਦੇ ਕੇ ਜਾਂਦਾ, ਸਾਨੂੰ ਤਾਂ ਇਹ ਪਤਾ ਸਮਾਨ ਨਹੀਂ ਆਇਆ, ਅਸੀਂ ਮੰਗਾ ਲਿਆ, ਸਾਡੀ ਤਾਂ ਦੁਕਾਨਦਾਰੀ ਆ ਵੀਰੇ।
ਤੁਹਾਡਾ ਤਾਂ ਵਿਕ ਜਾਣਾ, ਤੁਸੀਂ ਰੱਖ ਲਓ, ਮਾਲਕਾਂ ਨੇ ਮੈਨੂੰ ਕੱਢ ਦੇਣਾ ਵਾ ਜੇ ਮੈਂ ਸਮਾਨ ਵਾਪਸ ਲੈ ਕੇ ਗਿਆ।
ਫਿਰ ਮੈਨੂੰ ਇਹ ਦੱਸ, ਦਸ ਦਿਨ ਪਹਿਲਾਂ ਕਿਉਂ ਨਹੀਂ ਆਇਆ?
ਭਾਜੀ ਮੈਨੂੰ ਬੁਖਾਰ ਹੋ ਗਿਆ ਸੀ, ਹਫ਼ਤਾ ਤਾਂ ਮੈਂ ਬੈੱਡ ਤੋਂ ਹੀ ਨਹੀਂ ਉੱਠਿਆ।
ਵੀਰੇ ਹੁਣ ਤੂੰ ਤਾਂ ਆਪਣੀ ਮਜਬੂਰੀ ਦੱਸਤੀ, ਅਸੀਂ ਸਮਝ ਵੀ ਲਵਾਂਗੇ। ਇੱਕ ਵਾਰੀ ਗਾਹਕ ਟੁੱਟਿਆ ਵਾਪਸ ਨਹੀਂ ਆਉਂਦਾ, ਕੰਪੀਟੀਸ਼ਨ ਦਾ ਜ਼ਮਾਨਾ। ਇੱਕ ਵਾਰੀ ਗਾਹਕ ਇੱਧਰੋਂ ਚਲਾ ਗਿਆ, ਅਗਲੇ ਗੱਲਾਂ ਚਲਾ ਲੈਂਦੇ ਆ। ਸਾਡੇ ਤਾਂ ਪੁਰਾਣੇ ਗਾਹਕ ਜੁੜੇ ਆ, ਪੈਂਤੀ ਸਾਲ ਪੁਰਾਣੇ।
ਪਰ ਜੇ ਮਜਬੂਰੀ ਨਾ ਨਾ ਹੁੰਦੀ ਭਾਜੀ, ਮੈਂ ਸਮਾਨ ਤੁਹਾਨੂੰ ਅਗਲੇ ਦਿਨ ਹੀ ਦੇ ਜਾਣਾ ਸੀ।
ਛੋਟੇ ਵੀਰ ਗੱਲ ਮਜਬੂਰੀ ਦੀ ਆ ਨਾ, ਅਸੀਂ ਤਾਂ ਇਨਸਾਨ ਆ, ਜੇ ਅਸੀਂ ਨਹੀਂ ਸਮਝਾਂਗੇ ਤਾਂ ਰੱਬ ਨੂੰ ਜਵਾਬ ਦੇਣਾ ਔਖਾ ਹੋ ਜਾਣਾ। ਅਸੀਂ ਤਾਂ ਸਮਾਨ ਰੱਖ ਲੈਂਦੇ ਹਾਂ, ਪਰ ਬਾਈ ਗਲਤੀ ਤੇਰੀ ਆ। ਜੇ ਤੈਨੂੰ ਬੁਖਾਰ ਸੀ ਜਾਂ ਕੋਈ ਹੋਰ ਪ੍ਰੋਬਲਮ ਸੀ, ਤੇਰੇ ਕੋਲ ਨੰਬਰ ਤਾਂ ਸਾਡਾ ਹੈਗਾ।
ਭਾਜੀ ਮੈਂ ਫੋਨ ਕਿੱਦਾਂ ਕਰਦਾ, ਮੈਂ ਹਫ਼ਤਾ ਬੈੱਡ ਤੋਂ ਹੀ ਨਹੀਂ ਉੱਠਿਆ।
ਉਹ ਵੀਰੇ ਫੋਨ ਕਰਨ ਨੂੰ ਕੀ ਯਾਰ, ਤੁਸੀਂ ਢਿੱਲ ਹੀ ਕਰਦੇ ਹੋ। ਫੋਨ ਕਰਨ ਲੱਗੇ ਕੀ ਜ਼ੋਰ ਲੱਗਦਾ ਪਿਆ ਸੀ ਤੇਰਾ? ਸਾਨੂੰ ਕਹਿ ਦਿੰਦਾ ਅਸੀਂ ਤੇਰੀ ਦੁਕਾਨ ਤੋਂ ਆਪ ਸਮਾਨ ਲੈ ਆਉਂਦੇ। ਜਦ ਅਸੀਂ ਤੇਰੀ ਹੁਣ ਮਜਬੂਰੀ ਸਮਝ ਸਕਦੇ ਹਾਂ, ਉਦੋਂ ਨਹੀਂ ਸਮਝ ਸਕਦੇ ਸੀ?
ਚਲੋ
ਗੱਲ ਪਤਾ ਕੀ ਹੁੰਦੀ ਹੈ, ਜਦੋਂ ਬੰਦਾ ਘਰੇ ਬੈਠਾ ਹੁੰਦਾ ਨਾ, ਫਿਰ ਉਹਨੂੰ ਕੰਮ ਨਹੀਂ ਯਾਦ ਰਹਿੰਦਾ, ਫਿਰ ਕਹਿੰਦਾ ਕੋਈ ਨਹੀਂ ਦੇਖੀ ਜਾਊਗੀ। ਫਿਰ ਹੁਣ ਆ ਕੇ ਤੁਸੀਂ ਮਿੰਨਤਾਂ ਕਰਦੇ ਪਏ ਹੋ।
ਭਾਜੀ, ਇਨਸਾਨੀਅਤ ਦੇ ਨਾਤੇ ਰੱਖ ਲਓ, ਪੇਮੈਂਟ ਚਾਹੇ ਹਫਤਾ ਹੋਰ ਲੇਟ ਦੇ ਦਿਓ।
ਉਹ ਵੀਰੇ, ਸਾਡੀ ਫਿਤਰਤ 'ਚ ਨਹੀਂ ਹੈਗਾ ਇਹ। ਕੋਈ ਨਹੀਂ, ਜੇ ਤੂੰ ਲੈ ਕੇ ਆਈ ਆ, ਸਿਮਰਨ ਸਮਾਨ ਰੱਖ ਲਾ। ਪਰ ਵੀਰੇ ਦੇਖ, ਅੱਗੇ ਤੋਂ ਜੇ ਕੋਈ ਪ੍ਰੋਬਲਮ ਆ, ਨਹੀਂ ਆਉਣਾ, ਸਾਨੂੰ ਪਹਿਲਾਂ ਦੱਸ ਦਿਆ ਕਰ। ਅਸੀਂ ਨਹੀਂ ਚਾਹੁੰਦੇ ਹੁੰਦੇ ਕਿ ਸਾਡੇ ਗੇਟ ਤੋਂ ਕੋਈ ਨਾਰਾਜ਼ ਹੋ ਕੇ ਜਾਵੇ। ਠੀਕ ਹੈ ਨਾ?
ਠੀਕ ਆ ਭਾਜੀ,
ਸਾਡੀ ਮਜਬੂਰੀ ਵੀ ਸਮਝਿਆ ਕਰੋ, ਅਸੀਂ ਵੀ ਦੁਕਾਨਦਾਰ ਹਾਂ। ਗਾਹਕ ਆਂਦਾ ਕੁਛ ਵੀ ਬੋਲ ਜਾਂਦਾ, ਫਿਰ ਸਾਨੂੰ ਸੁਣਨੀਆਂ ਪੈਂਦੀਆਂ ਨੇ ਤੁਹਾਡੇ ਕਰਕੇ। ਸਾਡੇ ਕੋਲ ਸਮਾਨ ਪੂਰਾ ਹੋਊਗਾ, ਅਸੀਂ ਕਿਉਂ ਕਿਸੇ ਦੀ ਗੱਲ ਸੁਣਾਂਗੇ?
ਤੁਸੀਂ ਗੱਲ ਤਾਂ ਸਹੀ ਕਹਿ ਰਹੇ ਹੋ ਭਾਜੀ। ਕੋਈ ਨਹੀਂ,
ਆ ਰੱਖ ਜਾ। ਪਰਚੀ ਪੁਰਚੀ ਲੈ ਕੇ ਆਇਆ ਕਿ WhatsApp ਹੀ ਕਰੇਗਾ?
ਪਰਚੀ WhatsApp ਕਰ ਦਿੰਦਾ ਜੀ। ਧੰਨਵਾਦ ਭਾਜੀ, ਮੈਂ ਦਸ ਦਿਨ ਬਾਅਦ ਹੀ ਆਊਂਗਾ ਪੇਮੈਂਟ ਲੈਣ।
ਮੇਰੀ ਗੱਲ ਸੁਣ, ਅੱਜ ਬਾਰਾਂ ਤੇਰਾਂ ਤਰੀਕ ਆ, ਪਰਸੋਂ ਆ ਕੇ ਲੈ ਜੀ।
ਠੀਕ ਆ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ।
ਸ਼ੁਕਰੀਆ। ਕੁਛ ਹੋਰ ਤਾਂ ਨਹੀਂ ਕਹਿੰਦਾ ਸੀ ਤੈਨੂੰ?
ਨਹੀਂ ਵੀਰੇ।
ਜਦੋਂ ਮੈਂ ਆਇਆ ਤੂੰ ਉੱਚੀ ਉੱਚੀ ਬੋਲਦੀ ਪਈ ਸੀ। ਸਵੇਰ ਦਾ ਟਾਈਮ ਆ, ਥੋੜ੍ਹਾ ਆਰਾਮ ਨਾਲ ਗੱਲ ਕਰਿਆ ਕਰ। ਮੈਨੂੰ ਪਤਾ ਤੈਨੂੰ ਕੰਮ ਆ ਗਿਆ, ਕਿਵੇਂ ਗੱਲ ਕਰਨੀ ਤੈਨੂੰ ਪਤਾ ਹੈ, ਪਰ ਵੱਡਾ ਛੋਟਾ ਦੇਖ ਲਈਦਾ ਹੁੰਦਾ।